ਇਸ ਆਲੇ ਦੁਆਲੇ 25 ਪਿੰਡ ਕੁੱਤਿਆਂ ਨੂੰ ਰੱਬ ਵਾਂਗ ਪੂਜਦੇ ਆ।
ਕੁੱਤੇ ਨੂੰ ਪੂਜਦਾ। ਅੱਛਾ ਜੀ। ਸਾਰਾ ਆਪਣਾ ਪਿੰਡ। ਹਾਂ। ਇਹ ਸਾਰੇ ਕੁੱਤਿਆਂ ਨੂੰ ਪੂਜਦੇ ਨੇ।
ਸਾਰੇ ਪੂਜਦੇ ਆ।
ਹਾਂ।
ਤੇ ਇਹਦੀ ਸਮਾਧ ਆ?
ਆਹ ਕੁੱਤੇ ਦੀ ਸਮਾਧ ਆ, ਉਹ ਬਾਬੇ ਦੀ ਸਮਾਧ ਆ ਜੀ।
ਅੱਛਾ ਜੀ।
ਹਾਂ ਜੀ।
ਲੋਕ ਕਹਿੰਦੇ ਕੁੱਤੇ ਦੀ ਸਮਾਧ ਵੀ ਮੱਥਾ ਟੇਕਦੇ ਆ ਇੱਥੇ।
ਹਾਂ।
ਉਹ ਕਾਹਤੇ? ਹਾਂ।
ਕਿਤੇ ਕਿਤੇ ਦਿਖਾਈ ਦੇ ਜਾਂਦੇ ਨੇ।
ਅੱਛਾ।
ਹਾਂ, ਊਂ ਪਰ ਮੰਨਤਾ ਬਹੁਤ ਹੋ ਰਹੀ।
ਇੱਥੇ ਫਿਰ ਜੰਗਲ ਵਾ ਸਾਰਾ?
ਹਾਂ ਜੀ, ਆਹ ਦੇ ਇੱਥੋਂ ਲੱਗਾ ਐ ਆ ਗਿਆ। ਹਾਂ। ਬਾਹਰ 6-7 ਕਿੱਲੇ ਨੇ ਬਾਬੇ ਦੀ। ਅੱਛਾ ਜੀ। ਜਗ੍ਹਾ।
ਰੱਬ ਨੂੰ ਕੁੱਤਿਆਂ ਵਾਂਗ ਪੂਜਦਾ ਇਹ ਪਿੰਡ। ਤੁਸੀਂ ਇਹ ਇੱਕ ਕੁੱਤੇ ਦੀ ਸਮਾਧ ਵਾ। ਲੋਕ ਪਹਿਲਾਂ ਉਸ ਮੱਟੀ ਨੂੰ ਮੱਥਾ ਟੇਕਦੇ ਆ, ਫਿਰ ਇਸ ਕੁੱਤੇ ਦੀ ਸਮਾਧ ਨੂੰ ਮੱਥਾ ਟੇਕਦੇ ਆ। ਰੱਬ ਵਾਂਗ ਕੁੱਤਿਆਂ ਨੂੰ ਪੂਜਣ ਵਾਲਾ ਅਨੋਖਾ ਪਿੰਡ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਇੱਕ ਨਵਾਂ ਵਲੋਗ। ਦੋਸਤੋ, ਇੱਕ ਅਨੋਖੇ ਪਿੰਡ 'ਚ ਆਏ ਆ। ਪੰਜਾਬ ਦਾ ਇੱਕ ਪਿੰਡ ਵਾ ਜਿੱਥੇ ਕੁੱਤਿਆਂ ਨੂੰ ਰੱਬ ਵਾਂਗ ਪੂਜਿਆ ਜਾਂਦਾ ਆ। ਅਸੀਂ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਵਾਂ, ਸੁਨਾਮ ਦੇ ਕੋਲ ਵਾਂ। ਇੱਥੇ ਅਜਿਹਾ ਪਿੰਡ ਆ, ਇੱਕ ਜਗ੍ਹਾ ਆ ਬਾਬਾ ਸਦਾ ਸੁੱਖ, ਜਿਹੜੇ ਬਾਬਾ ਜੀ ਦੇ ਨਾਲ ਉਹਨਾਂ ਦੇ ਕੁੱਤੇ ਦੀ ਸਮਾਧ ਵੀ ਆ। ਲੋਕ ਉਹਨੂੰ ਵੀ ਮੱਥਾ ਟੇਕਦੇ ਆ, ਬਾਬਾ ਜੀ ਨੂੰ ਵੀ ਟੇਕਦੇ ਆ। ਇੱਕ ਇੱਥੇ ਦੀ ਮਿੱਥ ਹੋਰ ਵਾ, ਜਿੰਨੇ ਆਲੇ ਦੁਆਲੇ ਦੇ 25 ਤੋਂ 30 ਪਿੰਡ ਵਾ, ਉਹ ਇਸ ਜਗ੍ਹਾ ਤੇ ਹਰੇਕ ਮੰਗਲਵਾਰ ਆ ਕੇ ਕੁੱਤਿਆਂ ਨੂੰ ਦੁੱਧ ਤੇ ਰੋਟੀਆਂ ਪਾ ਕੇ ਜਾਂਦੇ ਆ। ਕਿਸੇ ਦੇ ਵੀ ਘਰ ਕੋਈ ਕੁੱਤੀ ਸੂੰਦੀ ਆ ਤਾਂ ਉਹਦਾ ਇੱਕ ਬੱਚਾ ਇਸ ਜਗ੍ਹਾ ਦੇ ਉੱਪਰ ਆ ਕੇ ਚੜ੍ਹਦਾ ਆ। ਸੁਨਾਮ ਤੋਂ ਤਕਰੀਬਨ 4 ਤੋਂ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਵਾ। ਬਾਕੀ ਕੀ ਹਿਸਟਰੀ ਹੈ ਇਸ ਪਿੰਡ ਦੀ, ਜਾ ਕੇ ਪਤਾ ਕਰਾਂਗੇ, ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ। ਉੱਥੇ ਇੱਕ ਸੇਵਾਦਾਰ ਆ ਜਿਹੜੇ ਉੱਥੇ ਸੇਵਾ ਕਰਦੇ ਆ ਪਿਛਲੇ ਕਈ ਸਾਲਾਂ ਤੋਂ, ਕਹਿੰਦੇ ਉੱਥੇ ਕੁੱਤਿਆਂ ਦੀ ਗਿਣਤੀ ਅੱਜ ਵੀ 30 ਤੋਂ 35 ਆ। ਗੱਲਬਾਤ ਕਰ ਦੋਸਤੋ, ਬਣੇ ਰਹੋ ਨਾਲ। ਵੀਡੀਓ ਚੰਗੀ ਲੱਗਦੀ, ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਧੰਨਵਾਦ। ਦੋਸਤੋ, ਉਸ ਜਗ੍ਹਾ ਵੱਲ ਜਾ ਰਹੇ ਆ। ਸਰਦੀਆਂ ਦੇ ਦਿਨ ਵਾ ਤੇ ਤੁਸੀਂ ਦੇਖ ਲਓ, ਆਮ ਤੌਰ ਤੇ ਲੋਕ ਹਨਾ, ਜਿੱਦਾਂ ਅੱਜ ਸੋਮਵਾਰ ਵਾ ਤੇ ਲੋਕ ਕੱਲ੍ਹ ਨੂੰ ਮੰਗਲਵਾਰ ਨੂੰ ਇਸ ਜਗ੍ਹਾ ਦੇ ਉੱਪਰ ਆਉਣਗੇ। ਪੂਰੀ ਹਰਿਆਲੀ ਆ, ਇਹਨੂੰ ਝਿੜੀ ਕਹਿੰਦੇ ਆ, ਬਾਬਾ ਸਦਾ ਸੁੱਖ ਦੀ ਝਿੜੀ ਕਹਿੰਦੇ ਆ, ਬਾਬਾ ਸਦਾ ਸੁੱਖ ਦੀ ਝਿੜੀ। ਤੇ ਜਦੋਂ ਅਸੀਂ ਸੁਨਾਮ ਆਉਂਦੇ ਆ ਨਾ, ਮੈਂ ਐਡਰੈਸ ਦੱਸਣ ਲੱਗਾ, ਜਦੋਂ ਅਸੀਂ ਸੁਨਾਮ ਆਉਂਦੇ ਆ, ਸੁਨਾਮ ਤੋਂ ਤੁਸੀਂ ਤਕਰੀਬਨ ਸਿਰਫ 5 ਕਿਲੋਮੀਟਰ ਨਿਰਵਾਣ ਪਿੰਡ ਪੈਂਦਾ, ਉੱਥੇ ਆਉਣਾ ਆ। ਉੱਥੇ ਆ ਕੇ ਤੁਸੀਂ ਕਿਸੇ ਨੂੰ ਪੁੱਛ ਲਓ, ਬਾਬਾ ਸਦਾ ਸੁੱਖ ਦੀ ਝਿੜੀ ਜਾਣਾ ਆ, ਬਾਬਾ ਸਦਾ ਸੁੱਖ ਦੀ ਸਮਾਧ ਜਾਣਾ ਆ। ਲੋਕ ਆਮ ਤੌਰ ਤੇ ਤੁਹਾਨੂੰ ਐਡਰੈਸ ਦੱਸ ਦਿੰਦੇ ਆ। ਇੱਕ ਨਾਲ ਛੋਟੀ ਜਿਹੀ ਆਉਂਦੀ ਆ ਪਾਣੀ ਦੀ ਕੱਛ ਜਿਹਨੂੰ ਕਹਿੰਦੇ ਆ, ਜਾਂ ਇੱਕ ਛੋਟੀ ਜਿਹੀ ਨਦੀ ਕਹਿ ਲੈਂਦੇ ਆ, ਉਹ ਆਉਂਦੀ ਆ, ਉਸ ਦੇ ਨਾਲ ਹੀ ਇਹ ਸਮਾਧ ਵਾ। ਚਲਾਂਗੇ, ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ, ਤੁਹਾਨੂੰ ਉਹ ਜਗ੍ਹਾ ਵੀ ਦਿਖਾਉਂਦੇ ਆ ਜਾ ਕੇ। ਚਲੋ ਦੋਸਤੋ, ਬਣੇ ਰਹੋ। ਆ ਨਾਲ ਨਾਲ ਤੁਹਾਨੂੰ ਤਾਂ ਦਿਖਾ ਰਹੇ ਆ ਕਿ ਇੰਨੀ ਨੇਚਰ ਵਾ ਨਾ, ਇੰਨਾ ਜ਼ਿਆਦਾ ਮਨ ਲੱਗਦਾ ਜਗ੍ਹਾ ਦੇ ਵਿੱਚ ਆ ਕੇ, ਤੁਹਾਨੂੰ ਦੱਸਣਾ ਬਹੁਤ ਮੁਸ਼ਕਿਲ ਵਾ। ਇੱਦਾਂ ਦੀਆਂ ਹੋਰ ਵੀਡੀਓ ਵੀ ਲੈ ਕੇ ਆਵਾਂਗੇ। ਚਲੋ ਦੋਸਤੋ, ਚੱਲਦੇ ਹਾਂ ਅੱਗੇ।
ਕਿੰਨੇ ਜੰਗਲ ਦੇ ਵਿੱਚ ਇਹ ਜਿਹੜੀ ਬਾਬਾ ਜੀ ਦੀ, ਸਦਾ ਸੁੱਖ ਬਾਬਾ ਜੀ ਆ, ਇਹਨਾਂ ਦੀ ਸਮਾਧ ਆ। ਅਸੀਂ ਜਿੱਦਾਂ ਪਿੱਛੋਂ ਆ ਰਹੇ ਹਾਂ ਨਾ, ਇੱਥੇ ਬੋਹੜ, ਪਿੱਪਲ ਦੇ ਰੁੱਖ ਦੇਖੋ ਕਿੱਦਾਂ ਲੱਗੇ ਹੋਏ ਆ। ਇਹ ਤਰ੍ਹਾਂ ਤਰ੍ਹਾਂ ਦੇ ਇੱਥੇ ਵੀ ਸੇਮ ਦਰਖਤ ਵਾ। ਇੱਧਰ ਸਟਾਰਟਿੰਗ 'ਚ ਤੁਸੀਂ ਪਹਿਲਾਂ ਇੱਧਰ ਦੇਖ ਲਓ, ਕਿੰਨਾ ਪੁਰਾਣਾ ਬੋਹੜ ਵਾ, ਇਹਦੀਆਂ ਜਟਾਂ ਨਿਕਲੀਆਂ ਹੋਈਆਂ। ਸੇਮ ਇਹਦੇ ਵੀ ਇੱਧਰ ਇੱਦਾਂ ਹੀ ਆ। ਜਿਹੜਾ ਇਹ ਬੋਹੜ ਵਾ, ਇਹਦੇ ਵੀ ਇੱਦਾਂ ਹੀ ਆ ਕਿ ਇੱਦਾਂ ਹੀ ਜੜ੍ਹਾਂ ਨਿਕਲੀਆਂ ਹੋਈਆਂ, ਜਟਾਂ ਨਿਕਲੀਆਂ ਹੋਈਆਂ। ਤਕਰੀਬਨ ਸਾਰਾ ਇਹ 7-8 ਕਿੱਲੇ ਦਾ ਜਿਹੜਾ ਬਾਗ ਵਾ, ਕਹਿ ਸਕਦੇ ਆ ਇੱਕ ਜੰਗਲ ਰੂਪੀ ਇਹ ਬਾਬਾ ਜੀ ਦੀ ਜਗ੍ਹਾ ਆ। ਲੋਕਾਂ ਦੇ ਤੱਥ ਇਹ ਆ ਕਿ ਇੱਥੇ ਹਰੇਕ ਬੰਦਾ ਮੰਗਲਵਾਰ ਨੂੰ ਕੁੱਤਿਆਂ ਨੂੰ ਰੋਟੀ, ਦੁੱਧ ਪਾ ਕੇ ਜਾਂਦੇ। ਬਾਹਰੋਂ ਪਿੰਡ ਵੀ ਲੋਕ ਆ, ਇੱਥੇ ਆ ਕੇ ਉਹਨਾਂ ਨੂੰ ਪੂਜਦੇ ਆ, ਮੱਥਾ ਟੇਕਦੇ, ਕੁੱਤਿਆਂ ਨੂੰ ਮੱਥਾ ਟੇਕਦੇ ਆ। ਉਸ ਤੋਂ ਬਾਅਦ ਅਸੀਂ ਬਾਬਾ ਜੀ ਵੀ ਪਿੱਛੇ ਆ ਰਹੇ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਜਿਹੜੇ ਇਸ ਥਾਂ ਨੂੰ ਦੇਖਦੇ ਆ ਜਾਂ ਇੱਥੇ ਦੇ ਸੇਵਾਦਾਰ ਵਾ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਕਿਹੜੇ ਬਾਬਾ ਜੀ ਆ। ਉਸ ਤੋਂ ਪਹਿਲਾਂ ਜਿਹੜੀ ਇਹ ਸਮਾਧ ਵਾ ਨਾ, ਇਹ ਸਮਾਧ ਬਾਬਾ ਸਦਾ ਸੁੱਖ ਵਾਲਿਆਂ ਦੀ ਆ, ਇਹ ਉਹਨਾਂ ਦੇ ਕੁੱਤੇ ਦੀ ਸਮਾਧ ਵਾ। ਤੇ ਜਿਹੜੀ ਸਾਹਮਣੇ ਸਮਾਧ ਆ, ਉਹ ਉਹਨਾਂ ਦੀ ਸਮਾਧ ਆ, ਬਾਬਾ ਜੀ ਦੀ ਸਮਾਧ ਵਾ। ਕਹਿੰਦੇ ਜਦੋਂ ਬਾਬਾ ਜੀ ਨੇ ਸਰੀਰ ਛੱਡਿਆ ਜਾਂ ਸਤੀ ਹੋਏ ਆ, ਨਾਲ ਹੀ ਕੁੱਤੇ ਨੇ ਆਪਣਾ ਸਰੀਰ ਛੱਡਤਾ ਸੀਗਾ। ਜੇ ਤੁਸੀਂ ਗੱਲ ਕਰਦੇ ਆ ਦਰਵੇਸ਼ਾਂ ਦੀ ਗੱਲ ਕਰਦੇ ਆ, ਇੱਥੇ ਦਰਵੇਸ਼ ਮਤਲਬ ਕੁੱਤੇ ਇੰਨੇ ਕੁ ਜ਼ਿਆਦਾ ਨੇ, ਛੋਟੇ ਛੋਟੇ ਕਤੂਰੇ, ਵੱਡੇ ਕਤੂਰੇ। ਆਮ ਤੌਰ ਤੇ ਦੇਖੋ ਸਾਹਮਣੇ ਜਿੱਦਾਂ ਬਾਬਾ ਜੀ ਦੀ ਸਮਾਧ ਦੇ ਕੋਲ ਜਾਂ ਸਾਹਮਣੇ ਆਹ ਕੁੱਤਾ ਬੈਠਾ ਹੋਇਆ ਆ। ਕਹਿੰਦੇ ਇਹਦਾ ਇਹੀ ਆ, ਦਿਨ ਹੋਇਆ, ਰਾਤ ਹੋਇਆ, ਇਹ ਇੱਥੇ ਇੱਦਾਂ ਹੀ ਰਾਖੀ ਕਰਦਾ ਆ। ਮਤਲਬ ਇੱਕ ਨਹੀਂ, ਲੋਕ ਜਦੋਂ ਵੀ ਕਿਸੇ ਦੇ ਘਰ ਕੁੱਤਾ ਸੂੰਦਾ, ਕੁੱਤੀ ਸੂੰਦੀ ਆ ਜਾਂ ਕਤੂਰਾ ਹੁੰਦਾ, ਕੋਈ ਵੀ ਹੁੰਦਾ, ਉਹਨਾਂ ਵਿੱਚੋਂ ਇੱਕ ਕਤੂਰਾ ਇਸ ਜਗ੍ਹਾ ਤੇ ਛੱਡ ਕੇ ਜਾਂਦੇ ਆ। ਬਹੁਤ ਹੈਰਾਨੀ ਵਾਲੀ ਗੱਲ ਆ ਕਿ ਪੰਜਾਬ ਦੇ ਵਿੱਚ ਵੀ ਅਜਿਹੀਆਂ ਜਗ੍ਹਾ ਆ। ਚਲੋ ਦੋਸਤੋ, ਹੁਣ ਚੱਲਦੇ ਆ ਤੇ ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਆ। ਬਾਬਾ ਜੀ ਨੂੰ ਕਿਹਾ ਆ, ਫਿਰ ਅੱਗੇ ਗੱਲਬਾਤ ਕਰਦੇ ਆ। ਧੰਨਵਾਦ। ਲਓ ਦੋਸਤੋ, ਜਗ੍ਹਾ ਦੇ ਉੱਪਰ ਆ ਗਏ ਆ। ਬਹੁਤ ਮਾਨਤਾ ਵਾਲੀ ਜਗ੍ਹਾ ਆ। ਬੋਹੜ ਪਿੱਪਲ ਦੇ ਸਦੀਆਂ ਪੁਰਾਣੇ ਦਰਖਤ ਵਾ, ਜਿਨ੍ਹਾਂ ਦੀਆਂ ਜਟਾਂ ਨਿਕਲੀਆਂ ਹੋਈਆਂ। ਸਾਡੇ ਨਾਲ ਬਾਬਾ ਜੀ ਆ, ਇੱਥੇ ਦੇ ਸੇਵਾਦਾਰ ਆ, ਕਈ ਸਾਲਾਂ ਤੋਂ ਇੱਥੇ ਸੇਵਾ ਕਰਦੇ ਆ। ਤੁਸੀਂ ਆਹ ਕੁੱਤੇ ਦੇਖ ਲਓ, ਇਹ ਮਤਲਬ ਨਾਰਮਲੀ ਇੱਥੇ 12 ਤੋਂ 13 ਤਾਂ ਕਤੂਰੇ ਹੀ ਆ, ਬਾਕੀ ਇਹਨਾਂ ਦੀਆਂ ਮਾਵਾਂ, ਬਾਪ, ਕੋਈ ਮਾਂ ਹੋ ਗਏ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਬਾ ਜੀ, ਇਸ ਜਗ੍ਹਾ ਬਾਰੇ ਪਤਾ ਲੱਗਾ ਸੀਗਾ।
ਹਾਂ।
ਇਸ ਜਗ੍ਹਾ ਦਾ ਕਿਆ ਇਤਿਹਾਸ ਕਿਆ ਹੈ ਜੀ ਇਸ ਜਗ੍ਹਾ ਦਾ?
ਇਸ ਦਾ ਬਾਬਾ ਸਦਾ ਸੁੱਖ ਜੀ।
ਅੱਛਾ ਜੀ।
ਉਹਦੀ ਜਗ੍ਹਾ।
ਅੱਛਾ ਜੀ।
ਸੰਤ।
ਠੀਕ ਆ।
ਹਾਂ।
ਇਹ ਕਿੰਨੀ ਕੁ ਪੁਰਾਣੀ ਜਗ੍ਹਾ ਆ?
ਇਹ ਬਹੁਤ ਪੁਰਾਣੀ ਜਗ੍ਹਾ ਜੀ।
ਅੱਛਾ ਜੀ।
ਹਾਂ।
ਇਹ ਉਹਨਾਂ ਦੀ ਸਮਾਧ ਬਣੀ ਹੋਈ ਹੈ ਜੀ?
ਹਾਂ, ਇਹ ਸਮਾਧ ਆ ਬਾਬੇ ਦੀ।
ਹਾਂ।
ਉਹ ਉਧਰ ਆਪਣੇ ਕਿਹੜਾ ਬੋਹੜ ਨਹੀਂ?
ਹਾਂਜੀ।
ਉਹ ਸਾਰੀ ਬਾਬੇ ਦੀ ਜਗ੍ਹਾ।
ਅੱਛਾ ਜੀ।
ਹਾਂ ਜੀ।
ਠੀਕ ਆ। ਕੀ ਮਾਨਤਾ ਕੀ ਹੈ ਇਸ ਜਗ੍ਹਾ ਦੀ? ਬਾਬਾ ਜੀ ਕਿਵੇਂ ਆਏ ਸੀ ਇੱਥੇ?
ਇੱਥੇ ਬਾਬੇ ਦੀਆਂ ਗਊਆਂ ਤੀਆਂ।
ਅੱਛਾ।
ਗਊਆਂ ਚਾਰਦਾ ਹੁੰਦਾ, ਬਾਬਾ ਸੇਵਾ ਕਰਦਾ ਹੁੰਦਾ। ਫੇਰ ਬਾਬਾ ਸਤੀ ਹੋ ਗਿਆ ਇੱਥੇ।
ਠੀਕ ਹੈ।
ਨਾਲ ਕੁੱਤਾ ਤੀ।
ਅੱਛਾ, ਆਹ ਕੁੱਤੇ ਦੀ ਸਮਾਧ ਆ?
ਆਹ ਕੁੱਤੇ ਦੀ ਸਮਾਧ ਆ, ਉਹ ਬਾਬੇ ਦੀ ਸਮਾਧ ਆ ਜੀ।
ਅੱਛਾ ਜੀ।
ਹਾਂ ਜੀ।
ਲੋਕ ਕਹਿੰਦੇ ਕੁੱਤੇ ਦੀ ਸਮਾਧ ਵੀ ਮੱਥਾ ਟੇਕਦੇ ਆ ਇੱਥੇ।
ਹਾਂ।
ਉਹ ਕਾਹਤੇ?
ਉਹ ਪਹਿਲਾਂ ਬਾਬੇ ਦੀ ਸਮਾਧ ਤੇ, ਹਾਂ, ਫੇਰ ਕੁੱਤੇ ਦੀ ਸਮਾਧ ਤੇ ਮੱਥਾ ਟੇਕਦੇ ਨੇ।
ਅੱਛਾ ਜੀ।
ਹਾਂ ਜੀ।
ਤਾਂ ਕਰਕੇ ਇੱਥੇ ਇੰਨੇ ਕੁੱਤੇ ਰਹਿੰਦੇ ਆ?
ਹਾਂ, ਤਾਂ ਕਰਕੇ ਸਾਰੀ ਜਗ੍ਹਾ ਬਾਬੇ ਦੇ ਕੁੱਤੇ ਉਰੇ ਆਉਂਦੇ ਨੇ।
ਅੱਛਾ ਜੀ।
ਹਾਂ ਜੀ।
ਠੀਕ ਆ, ਮਤਲਬ ਇਹ ਪਿੰਡ ਸਾਰਾ ਹੀ ਕੁੱਤੇ ਨੂੰ ਪੂਜਦਾ ਆ?
ਹਾਂ, ਕੁੱਤੇ ਨੂੰ ਪੂਜਦਾ। ਅੱਛਾ ਜੀ। ਸਾਰਾ ਆਪਣਾ ਪਿੰਡ। ਹਾਂ। ਇਹ ਸਾਰੇ ਕੁੱਤਿਆਂ ਨੂੰ ਪੂਜਦੇ ਨੇ।
ਸਾਰੇ ਪੂਜਦੇ ਆ?
ਹਾਂ।
ਤੇ ਦੇਖ ਲਓ, ਕੋਈ ਵੱਢਦਾ ਵੀ ਨਹੀਂ ਆ ਇੱਥੇ, ਕੁਛ ਨਹੀਂ ਕਹਿੰਦਾ?
ਨਾ, ਕੋਈ ਕੁੱਤਾ ਨਹੀਂ ਵੱਢਦਾ ਜੀ।
ਅੱਛਾ ਜੀ।
ਹਾਂ ਜੀ।
ਠੀਕ ਆ। ਬਾਬਾ ਜੀ, ਇਹ ਕਿੰਨਾ ਚਿਰ ਰਹੇ ਸੀ ਇੱਥੇ?
ਇੱਥੇ ਤਾਂ ਬਹੁਤ ਚਿਰ ਰਿਹਾ ਸੀ ਬਾਬਾ।
ਅੱਛਾ ਜੀ।
ਹਾਂ, ਗਊਆਂ ਦੀ ਸੇਵਾ ਕਰਦਾ ਸੀ।
ਹਾਂ।
ਆਵਦਾ ਤੂੜੀ ਲਿਆਉਂਦਾ ਸੀ।
ਹਾਂ।
ਫੇਰ ਉਹ ਉੱਥੇ ਕਿਹੜਾ ਪਰਲਾ ਬੋਹੜ ਆ ਜੀ, ਹਾਂ, ਉੱਥੇ ਸੀ ਬਾਬਾ।
ਅੱਛਾ।
ਉੱਥੋਂ ਬਾਬਾ ਚਲਾ ਇੱਥੇ ਆ ਗਿਆ, ਸਤੀ ਹੋ ਗਿਆ ਕਦੋਂ।
ਹਾਂ।
ਦੁਨੀਆ ਬਹੁਤ ਇਕੱਠ ਤੀ।
ਅੱਛਾ ਜੀ।
ਹਾਂ, ਪਿੰਡ ਸਾਰਾ ਆਇਆ।
ਅੱਛਾ ਜੀ।
ਹਾਂ।
ਕਾਫੀ ਮਾਨਤਾ ਇਸ ਜਗ੍ਹਾ ਦੀ ਹੈ ਨਾ?
ਹਾਂ, ਮਾਨਤਾ ਬਹੁਤ ਆ ਜੀ ਬਾਬੇ ਦੀ।
ਅੱਛਾ ਜੀ।
ਹਾਂ ਜੀ।
ਤੇ ਜਿਹੜੀ ਜ਼ਮੀਨ ਵਗੈਰਾ ਆ?
ਇਹ ਕਿਹੜੀ ਜ਼ਮੀਨ ਆ?
ਹਾਂ।
ਉਹਦੀ ਕੋਈ ਆਪਦਾ ਆਵਦੇ ਟੋਭਾ, ਹਾਂ, ਬਾਬੇ ਦਾ, ਜਗ੍ਹਾ।
ਹਾਂ, ਹਾਂ।
ਉਹ ਸਾਰਾ ਜਾਨਵਰ ਉੱਥੇ ਰਹਿੰਦੇ ਨੇ।
ਅੱਛਾ ਜੀ।
ਹਾਂ।
ਠੀਕ ਹੈ ਜੀ। ਤੇ ਦੂਜਾ, ਇਹਦਾ ਮੇਲਾ ਕਦੋਂ ਲੱਗਦਾ?
ਇਹ ਮੇਲਾ ਜੀ ਫੱਗਣ ਚ ਲੱਗੂ।
ਅੱਛਾ ਜੀ।
ਹਾਂ, ਭੰਡਾਰਾ ਹੋਊਗਾ ਬਾਬੇ ਦਾ।
ਅੱਛਾ ਜੀ।
ਹਾਂ ਜੀ।
ਉਦੋਂ ਕਹਿੰਦੇ ਦਰਵੇਸ਼ ਨੂੰ ਪੂਜਿਆ ਜਾਂਦਾ ਇੱਥੇ।
ਹਾਂ ਜੀ।
ਅੱਛਾ ਜੀ।
ਹਾਂ ਜੀ।
ਸੰਗਤ ਕਿੰਨੀ ਦੂਰੋਂ ਆਉਂਦੀ ਫਿਰ?
ਬਹੁਤ ਦੂਰੋਂ ਆਉਂਦੀ ਹੈ ਜੀ। ਦੋ ਭੰਡਾਰੇ ਹੋਣਗੇ।
ਅੱਛਾ ਜੀ।
ਇੱਕ ਹੁਣ ਹੋਊਗਾ, ਹਾਂ, ਫੱਗਣ ਚ, ਇੱਕ ਬਾਅਦ ਹੋਊਗਾ ਜੀ।
ਅੱਛਾ ਜੀ।
ਹਾਂ।
ਠੀਕ ਹੈ। ਤੇ ਦੱਸਿਆ ਜੀ, ਕਈ ਲੋਕ ਕੁੱਤੇ ਛੱਡ ਵੀ ਜਾਂਦੇ ਆ ਇੱਥੇ।
ਹਾਂ, ਆਹ ਕਤੂਰੇ ਆਹ ਸਾਰੇ ਛੱਡ ਕੇ ਜਾਂਦੇ ਨੇ।
ਅੱਛਾ ਜੀ।
ਕੱਢੇ।
ਠੀਕ ਹੈ ਜੀ।
ਉਹ ਉਰੇ ਬਾਬੇ ਤੇ ਐਂ ਛੱਡ ਦਿੰਦੇ ਨੇ ਵੀ ਚੱਲ ਮੰਨੀ ਆ, ਦੁੱਧ ਪਾਉਂਦੇ ਨੇ ਮੰਗਲਵਾਰ ਨੂੰ, ਕੱਲ੍ਹ ਨੂੰ ਮੰਗਲਵਾਰ ਆ ਜੀ।
ਅੱਛਾ ਜੀ।
ਹਾਂ।
ਫਿਰ ਲੋਕ ਇੱਥੇ ਦੁੱਧ ਪਾਉਣ ਆਉਣਗੇ ਇਹਨਾਂ ਨੂੰ?
ਹਾਂ, ਇਹਨਾਂ ਨੂੰ ਦੁੱਧ, ਆਹ ਕੁੰਡੇ ਨੇ ਆਹ, ਅੱਛਾ ਜੀ, ਧਰੇ ਹੋਏ ਸਾਰੇ।
ਹਾਂ, ਅੱਛਾ ਜੀ।
ਇੱਥੇ ਪਾਉਂਦੇ ਨੇ।
ਇਹ ਸਾਰਾ ਹੀ ਪਿੰਡ ਕੁੱਤੇ ਨੂੰ ਇਦਾਂ ਪੂਜਦਾ ਜਾਂ ਕਿ ਬਾਕੀ ਹੋਰ ਪਿੰਡ ਵੀ ਆਉਂਦੇ ਆ?
ਹੋਰ ਵੀ ਆਉਂਦੇ ਨੇ ਬਾਹਰੋਂ ਜੀ।
ਅੱਛਾ ਜੀ।
ਹਾਂ, ਬਾਹਰੋਂ ਰੇਲ ਆਉਂਦੀ ਆ, ਉਹ ਆਉਂਦੀ ਆ ਬਾਬੇ ਤੇ।
ਹਾਂ।
ਦੁੱਧ ਪਾਉਂਦੇ ਨੇ।
ਅੱਛਾ ਜੀ।
ਬਾਹਰੋਂ ਬੰਦੇ ਕਿਹੜੇ ਆਉਂਦੇ ਨੇ।
ਠੀਕ ਆ।
ਹਾਂ ਜੀ।
ਆ ਦੇਖ ਕਿੱਦਾਂ ਹੱਸੀਆਂ ਖੇਡੀਆਂ ਕਰਦੀ ਆ।
ਇਹ ਐਂ ਲੋਟਣੀਆਂ ਖਾਂਦੀ ਆ।
ਥੱਲੇ ਕਰਿਓ ਕੈਮਰਾ ਮਾੜਾ ਜਿਹਾ, ਦੇਖੋ ਕਿੱਦਾਂ।
<laughs> ਆਹ ਦੇਖ, ਲੋਟਣੀਆਂ ਖਾਂਦੀ ਆ। ਤੜਕੇ ਵੀ ਆਊਂਗਾ ਕਦੋਂ ਮੈਂ, ਉਦੋਂ ਵੀ ਆਈਂ।
ਹਾਂ।
ਆਹ ਕੁੱਤੇ ਦੋ ਆਉਣਗੇ ਮੇਰੇ ਨਾਲ।
ਅੱਛਾ ਜੀ।
ਹਾਂ ਜੀ।
ਤੁਸੀਂ ਫਿਰ ਇੱਥੇ ਰਹਿੰਦੇ ਆ?
ਇੱਥੇ ਰਹਿਣਾ ਮੈਂ ਬਾਬੇ ਤੇ।
ਕਿੰਨੇ ਸਾਲ ਹੋ ਗਏ?
5 ਸਾਲ ਹੋ ਗਏ ਜੀ ਮੈਨੂੰ ਆਏ ਨੂੰ ਉਰੇ। ਇੱਕ ਬੰਦਾ ਪਹਿਲਾਂ ਸੀ, ਹਾਂ, ਉਹ ਵਗ ਗਿਆ।
ਅੱਛਾ ਜੀ।
ਉਹ ਮੈਨੂੰ ਬਿਠਾ ਗਿਆ।
ਅੱਛਾ।
ਹਾਂ, ਉਹ ਕਹਿੰਦਾ, "ਚਾਚੇ, ਹੁਣ ਤੂੰ ਬੈਠ ਉਰੇ।"
ਅੱਛਾ ਜੀ।
ਹਾਂ, ਉਹ ਆਪਣੇ ਪਿੰਡ ਦਾ ਬੰਦਾ ਸੀ।
ਫਿਰ ਤੁਹਾਡਾ ਰੋਟੀ ਪਾਣੀ?
ਰੋਟੀ ਪਾਣੀ ਤੜਕੇ ਡਾਲੀ ਕਰ ਲਿਆਉਣਾ ਜੀ।
ਨਾ ਤਾਂ ਇਹਨਾਂ ਨੂੰ ਪਾਉਣਾ, ਹਾਂ, ਦਰਵੇਸ਼ਾਂ ਨੂੰ, ਹਾਂ, ਨਾਲੇ ਆਪ ਖਾਨਾ ਮੈਂ। ਪਿੰਡ ਚੋਂ ਡਾਲੀ ਕਰ ਲਿਆਉਣਾ।
ਅੱਛਾ ਜੀ।
ਹਾਂ।
ਕਹਿੰਦੇ ਕੋਈ ਪਿੰਡ 'ਚ ਇਹਨਾਂ ਦੇ ਡਾਂਗ ਤੱਕ ਨਹੀਂ ਮਾਰਦਾ।
ਨਾ।
ਹਨਾ ਜੀ?
ਨਾ।
ਕਮਾਲ ਦੀ ਗੱਲ ਆ ਜੀ, ਲੋਕ
ਇਹਨਾਂ ਦੇ ਕੋਈ ਡਾਂਗ ਨਹੀਂ ਮਾਰਦਾ, ਸਾਰੇ ਕੁੱਤੇ ਵੱਢਦੇ ਨਹੀਂ। ਹਾਂ। ਜਮਾਂ ਵੀ ਕੋਈ ਬੁੜ੍ਹੀ ਆ ਜੇ, ਹਾਂ, ਐਂ ਥੋੜ੍ਹਾ ਵੀ ਵੱਢ ਲੈਣਗੇ।
ਅੱਛਾ ਜੀ।
ਹਾਂ।
ਠੀਕ ਹੈ ਜੀ। ਇਹ ਫਿਰ ਖੜਾਵਾਂ ਕਿਹਨਾਂ ਦੀਆਂ ਪਈਆਂ ਜੀ ਇੱਥੇ?
ਇਹ ਬਾਬੇ ਦੀਆਂ ਨੇ ਜੀ।
ਅੱਛਾ ਜੀ।
ਬਾਬੇ ਦੇ ਪਊਏ ਨੇ।
ਅੱਛਾ ਜੀ।
ਹਾਂ।
ਇਹ ਕਦੋਂ ਸਰੀਰ ਛੱਡਿਆ ਇਹਨਾਂ ਨੇ?
ਹੈਂ ਜੀ?
ਸਰੀਰ ਕਦੋਂ ਛੱਡਿਆ ਫੇਰ?
ਇਹ ਤਾਂ ਜੀ ਬਹੁਤ ਚਿਰ ਦਾ ਛੱਡਿਆ ਹੋਇਆ।
ਅੱਛਾ ਜੀ, ਹੁਣ ਆਉਂਦੇ ਨੇ?
ਹੈਂ?
ਆਉਂਦੇ ਨੇ ਹੁਣ?
ਬਾਬੇ?
ਹਾਂ।
ਕਿਤੇ ਕਿਤੇ ਦਿਖਾਈ ਦੇ ਜਾਂਦੇ ਨੇ।
ਅੱਛਾ।
ਹਾਂ। ਊਂ ਪਰ ਮਾਨਤਾ ਬਹੁਤ ਹੋ ਰਹੀ ਆ ਬਾਬੇ ਦੀ, ਪਊਏ ਨਵੇਂ ਆਉਂਦੇ ਨੇ।
ਅੱਛਾ ਜੀ।
ਮੰਗਲਵਾਰ ਨੂੰ ਝਾੜੂ ਚੜ੍ਹਦਾ ਜੀ।
ਅੱਛਾ ਜੀ।
ਕੋਈ ਪਊਏ ਲਿਆਉਂਦਾ ਬਾਬੇ ਦੇ।
ਸ਼ਰਾਬ?
ਨਾ।
ਪਊਏ ਮਤਲਬ?
ਇਹ ਉਹ ਹਾਂ।
ਜਿਹੜੀ ਖੜਾਮ। ਠੀਕ ਹੈ ਜੀ।
ਇਹ।
ਇਹ ਪਊਏ, ਠੀਕ ਹੈ ਜੀ।
ਹਾਂ, ਆਪਣੀ ਸ਼ਰਾਬ ਨਹੀਂ ਚੜ੍ਹਦੀ।
ਨਹੀਂ ਚੜ੍ਹਦੀ।
ਕੋਈ ਬੰਦਾ ਉਹ ਪੀ ਕੇ ਆ ਜੇ, ਹਾਂ, ਉਹ ਫਿਰ ਗਲਤ ਹੋਊਗਾ।
ਅੱਛਾ।
ਹਾਂ।
ਪੈਰ ਨਹੀਂ ਰੱਖ ਸਕਦਾ ਕੋਈ ਇੱਥੇ?
ਨਾ।
ਅੱਛਾ ਜੀ।
ਹਾਂ।
ਤੇ ਬਾਬਾ ਜੀ, ਇਹ ਜਿੱਦਾਂ ਹੁਣ ਇੱਥੇ ਕਣਕ ਕਾਹਦੇ ਚਾੜ੍ਹਦੇ ਲੋਕ ਇੱਦਾਂ?
ਇਹ ਕਣਕ ਮੰਗਲਵਾਰ ਨੂੰ ਆਉਂਦੀ ਹੈ ਜੀ।
ਅੱਛਾ ਜੀ।
ਹਾਂ, ਉਹ ਕਿਹੜੀ ਮੰਗਲਵਾਰ ਨੂੰ ਆਉਂਦੀ ਆ, ਇਹ ਕਿਹੜੇ ਆਪਣਾ ਭੰਡਾਰਾ, ਉਹ ਫਿਰ ਇਕੱਠੀ ਕਰਕੇ ਲੈ ਜਾਂਦੇ ਨੇ।
ਹਾਂ। ਹਾਂ। ਅੱਛਾ ਜੀ।
ਉਹ ਭੰਡਾਰੇ ਤੇ ਲੱਗ ਜਾਂਦੀ ਆ।
ਠੀਕ ਆ ਜੀ।
ਹਾਂ।
ਬਾਬਾ ਜੀ ਦੀ ਸਮਾਧ ਉਹ ਸਾਹਮਣੇ ਬਣੀ ਆ, ਇਹ ਉਹਨਾਂ ਦੇ ਕੁੱਤੇ ਦੀ ਸੀਗੀ?
ਇਹ ਕੁੱਤਾ ਨਾਲ ਹੀ ਤੀ।
ਅੱਛਾ ਜੀ।
ਬਾਬੇ ਦੇ।
ਹਾਂ।
ਨਾਲ ਹੀ ਸਤੀ ਹੋਇਆ ਇਹ। ਕਾਲਾ ਕੁੱਤਾ ਤੀ ਇਹੋ ਜਿਹਾ।
ਅੱਛਾ ਜੀ।
ਹਾਂ।
ਅੱਛਾ, ਨਾਲ ਹੀ ਸਤੀ ਹੋ ਗਿਆ ਸੀ।
ਨਾਲ ਹੀ ਸਤੀ ਹੋ ਗਿਆ।
ਅੱਛਾ ਜੀ। ਫਿਰ ਲੋਕ ਪਹਿਲਾਂ ਮੱਥਾ ਉੱਥੇ ਟੇਕਦੇ ਆ?
ਪਹਿਲਾਂ ਬਾਬੇ ਦੀ ਸਮਾਧ ਤੇ, ਹਾਂ, ਮੱਥਾ ਟੇਕਦੇ ਨੇ, ਹਾਂ, ਫਿਰ ਕੁੱਤੇ ਦੀ ਤੇ।
ਅੱਛਾ।
ਹਾਂ, ਐਂ ਆ ਜੀ।
ਤਾਂਹੀਓ ਪਿੱਛੇ ਸੁਣਿਆ ਸੀ, ਕਹਿੰਦੇ ਲੋਕ ਜਿੰਨੇ ਵੀ ਆ ਇੱਥੇ ਕੁੱਤੇ ਨੂੰ ਸਾਰਿਆਂ ਨੂੰ ਪੂਜਦੇ ਆ।
ਹਾਂ, ਨਾਲੇ ਬਾਬੇ ਨੂੰ, ਨਾਲੇ ਕੁੱਤੇ ਨੂੰ।
ਕਿਆ ਬਾਤ।
ਸਾਰੇ ਸਮਾਧ ਤੇ।
ਇੱਥੇ ਫਿਰ ਜੰਗਲ ਵਾ ਸਾਰਾ?
ਹਾਂ ਜੀ, ਆਹ ਦੇ ਇੱਥੋਂ ਲੱਗਾ ਐ ਆ ਗਿਆ। ਹਾਂ। ਬਾਹਰ 6-7 ਕਿੱਲੇ ਨੇ ਬਾਬੇ ਦੀ, ਅੱਛਾ ਜੀ, ਜਗ੍ਹਾ।
ਅੱਛਾ ਜੀ।
ਹਾਂ।
ਠੀਕ ਆ।
ਹਟ ਜਾ। ਆਹ ਦੇ ਚੌੜ ਕਰਦਾ ਇਹਦੇ ਨਾਲ।
ਹਾਂ।
ਵੱਢਦਾ ਨਹੀਂ, ਨਾਲੇ ਚੌੜ ਕਰਦਾ ਇਹ।
ਉਹਨੂੰ ਦੱਸਦਾ ਆ।
ਹਾਂ।
ਖੇਲਦਾ ਆ।
ਹੋਰ ਖੇਲਦੇ ਨੇ।
ਹਾਂ।
ਐਂ ਆ ਜੀ। ਇਹ ਤਾਂ ਬਹੁਤ ਚਿਰ ਦੀ ਮੰਨਤ ਆ ਬਾਬੇ ਦੀ।
ਅੱਛਾ ਜੀ।
ਹਾਂ, ਮੈਂ ਨਿੱਕਾ ਜਿਹਾ ਹੁੰਦਾ ਪਾਲੀ, ਅੱਛਾ ਜੀ। ਜਦੋਂ ਬਾਬਾ ਆਹ ਤੂੜੀ ਲਿਆਉਂਦਾ ਹੁੰਦਾ, ਗਊਆਂ ਹੁੰਦੀਆਂ ਇਹਦੇ ਲਵੇ।
ਹਾਂ।
ਪਾਲੀ ਹੁੰਦੇ ਛੋਟੇ ਜਿਹੇ।
ਅੱਛਾ ਜੀ।
ਹਾਂ, ਉਦੋਂ ਦਾ ਪਤਾ। ਉਹ ਟੋਭਾ ਕਿਹੜੇ ਚ ਬੇਰੀਆਂ ਨੇ।
ਹਾਂ।
ਗਿਆਨੀਆਂ ਭੰਡਾਰੇ ਵਾਲਾ।
ਜੀ।
ਉਹ ਬਾਗ ਲਾ ਤਾ ਬੇਰੀਆਂ ਦਾ।
ਠੀਕ ਆ।
ਹਾਂ, ਤੰਦੜ ਬੇਰੀਆਂ ਨੇ ਪਰਾਂ।
ਇਹ ਜਿਹੜਾ ਜੰਗਲ ਵਾ, ਇੱਥੇ ਫਿਰ ਲੱਕੜ ਹੀ ਲੱਕੜ ਵਾ?
ਹਾਂ।
ਅੱਛਾ ਜੀ।
ਕੋਈ ਆਪਣੇ ਵਿਚਾਰੇ ਗਰੀਬ ਆ, ਹਾਂ। ਉਹ ਲੈ ਜਾਂਦੇ ਨੇ ਲੱਕੜਾਂ।
ਠੀਕ ਆ।
ਤੋੜ ਕੇ।
ਠੀਕ ਆ ਬਾਬਾ ਜੀ।
ਹਾਂ, ਪਰ ਆਹ ਬਾਬੇ ਦੀ ਜਗ੍ਹਾ ਚੋਂ ਨਹੀਂ ਤੋੜਦੇ।
ਨਹੀਂ ਇਹ ਜਿਹੜੇ ਬੋਹੜ ਵਗੈਰਾ ਬਹੁਤ ਪੁਰਾਣੇ ਲੱਗਦੇ ਆ।
ਪਰਾਂ ਤੋੜਦੇ। ਪਰਾਂ ਹਾਂ, ਇਹ ਪੁਰਾਣੇ ਨੇ ਜੀ।
ਅੱਛਾ ਜੀ।
ਆਹਾ, ਆਹਾ, ਸਾਰੇ ਆਹ ਦੇ ਨਿੰਮ ਸੁੱਕ ਗਏ ਵਿੱਚੋਂ।
ਅੱਛਾ ਜੀ।
ਹਾਂ।
ਅੱਛਾ, ਨਿੰਮ ਦੇ ਵਿੱਚ ਪਿੱਪਲ ਲੱਗਾ ਆ, ਬੋਹੜ ਲੱਗਾ ਆ।
ਹਾਂ, ਹਾਂ, ਵਿੱਚ ਉਹ ਆ, ਬੋਹੜ ਆ ਨਿੰਮਾਂ ਵਿੱਚ।
ਠੀਕ ਆ ਜੀ।
ਹਾਂ, ਇਹ ਪੁਰਾਣੀ ਜਗ੍ਹਾ ਹੋ ਗਈ ਜੀ ਇਹ ਲੱਕੜਾਂ ਵਾਲੀ।
ਠੀਕ ਆ ਜੀ।
ਹਾਂ, ਇਹ ਤਾਂ 6-7 ਕਿੱਲੇ ਨੇ ਬਾਬੇ ਦੇ।
ਅੱਛਾ ਜੀ।
ਹਾਂ, ਹੋ ਯਾਰੇ ਪਰਾਂ ਪਹੀ।
ਠੀਕ ਆ ਜੀ।
ਹਾਂ ਜੀ।
ਇਹ ਸਾਰੇ ਫੇਰ ਦਰਵੇਸ਼ ਇੱਥੇ ਹੀ ਰਹਿੰਦੇ ਆ?
ਇੱਥੇ ਹੀ। ਆਹ ਦੇ ਹੁਣ ਮੈਂ ਦੁਬਾਰੇ ਆਊਂਗਾ 6 ਵਜੇ। ਹਾਂ। ਲਾਈਟਾਂ ਲਾਉਣ।
ਹਾਂ।
ਸਾਰੇ ਨਾਲ ਹੀ ਆਉਣਗੇ।
ਅੱਛਾ ਜੀ।
ਹਾਂ, ਕਿੰਨੇ ਆ, ਚਾਰ ਪੰਜ ਕਤੂਰੇ ਨੇ।
ਹਾਂਜੀ।
ਸਾਰੇ ਨਾਲ ਹੀ ਆਉਣਗੇ। ਆਹ ਤਾਂ ਜ਼ਰੂਰੀ ਆਉਣਗੇ ਮੇਰੇ ਨਾਲ।
ਕਿਆ ਬਾਤ ਹੈ।
ਐਂ ਹੈ ਜੀ।
ਬਾਬਾ ਜੀ, ਬਹੁਤ ਧੰਨਵਾਦ। ਕੋਈ ਹੋਰ ਕੋਈ ਇਸ ਜਗ੍ਹਾ ਦੀ ਗੱਲਬਾਤ ਕੋਈ?
ਹੋਰ ਠੀਕ ਆ ਜੀ ਸਭ।
<laughs> ਠੀਕ ਹੈ ਬਾਬਾ।
ਸਭ ਵਧੀਆ ਪੂਜਾ ਕਰਦੇ ਨੇ ਬਾਬੇ ਦੀ।
ਹਾਂ।
ਕੱਲ੍ਹ ਨੂੰ ਮੰਗਲਵਾਰ ਆ, ਹਾਂ। ਬਾਬੇ ਤੇ ਮੰਨੀਆਂ ਆਉਣਗੀਆਂ।
ਹਾਂ।
ਹਾਂ ਜੀ, ਦੁੱਧ।
ਜਿੰਨੇ ਲੋਕ ਆਉਂਦੇ ਆ, ਦਰਵੇਸ਼ਾਂ ਵਾਸਤੇ ਲੈ ਕੇ ਆਉਂਦੇ ਆ?
ਹਾਂ, ਦੁੱਧ ਜੀ।
ਅੱਛਾ, ਦੁੱਧ ਲੈ ਕੇ ਆਉਂਦੇ ਆ।
ਹਾਂ, ਦੁੱਧ, ਮੰਨੀਆਂ।
ਮੰਨੀਆਂ ਕੀ ਹੁੰਦੀਆਂ ਜੀ?
ਉਹ ਆਪਣੇ ਰੋਟੀਆਂ ਹੁੰਦੀਆਂ ਨੇ।
ਅੱਛਾ ਜੀ।
ਮਿੱਠੀਆਂ।
ਅੱਛਾ ਜੀ।
ਹਾਂ।
ਉਹ ਲੈ ਕੇ ਆਉਂਦੇ ਇਹਨਾਂ ਵਾਸਤੇ?
ਉਹ ਲੈ ਕੇ ਆਉਂਦੇ ਨੇ ਬੁੜ੍ਹੀਆਂ।
ਕਿਆ ਬਾਤ।
ਹਾਂ।
ਇਹ ਦੋਸਤੋ, ਇਹ ਇਤਿਹਾਸ ਆ ਇਸ ਪਿੰਡ ਦਾ, ਇਸ ਜਗ੍ਹਾ ਦਾ। ਤੇ ਤੁਸੀਂ ਦੇਖ ਲਓ, ਜਿੱਥੇ ਲੋਕ ਕੁੱਤਿਆਂ ਨੂੰ ਰੱਬ ਵਾਂਗ ਪੂਜਦੇ ਆ, ਸੰਤਾਂ ਵਾਂਗ ਪੂਜਦੇ ਆ। ਬਹੁਤ ਵੱਡੀ ਗੱਲ ਆ। ਇਹ ਸਮਾਧ ਵਾ ਜਿਹੜੀ, ਇਹ ਪਹਿਲੇ ਜਿਹੜੇ ਸਦਾ ਸੁੱਖ ਬਾਬਾ ਜੀ ਸੀਗੇ, ਇਹ ਉਹਨਾਂ ਦੀ ਸਮਾਧ ਵਾ ਇਹ। ਇਹ ਤੁਸੀਂ ਦੇਖ ਲਓ ਕਿ ਇਸ ਸਮਾਧ ਦਾ ਤੁਹਾਨੂੰ ਪਤਾ ਲੱਗਦਾ ਕਿ ਇਹ ਸਮਾਧ ਉਹਨਾਂ ਦੀ ਆ ਤੇ ਇਹ ਉਹਨਾਂ ਦੇ ਦਰਵੇਸ਼ ਦੀ ਸਮਾਧ ਵਾ, ਜਿਹੜਾ ਨਾਲ ਉਹਨਾਂ ਦੇ ਸਤੀ ਹੋ ਗਿਆ ਸੀ, ਉਹਨਾਂ ਨਾਲ ਸਰੀਰ ਛੱਡਤਾ ਸੀਗਾ। ਇਹ ਬਾਬਾ ਜੀ ਦੀ। ਤੇ ਲੋਕ ਜਦੋਂ ਇੱਥੇ ਆਉਂਦੇ ਆ ਤੇ ਲੋਕਾਂ ਦੀ ਇੱਕ ਮਿੱਥ ਵਾ ਕਿ ਲੋਕ ਇਹ ਖੜਾਵਾਂ ਲੈ ਕੇ ਆਉਂਦੇ ਆ। ਇਹ ਖੜਾਵਾਂ ਆ ਬਾਬਾ ਜੀ ਦੀਆਂ, ਇਹ ਕੁੰਡਾ ਆ। ਤੇ ਲੋਕ ਜਦੋਂ ਵੀ ਮੰਗਲਵਾਰ ਆਉਂਦੇ, ਜਦੋਂ ਵੀ ਇੱਥੇ ਮੇਲਾ ਹੁੰਦਾ ਆ, ਤੇ ਲੋਕ ਇੱਥੇ ਇਹ ਖੜਾਵਾਂ, ਇਹ ਕੁੰਡੇ ਵਗੈਰਾ ਸਭ ਕੁਝ ਲੈ ਕੇ ਆਉਂਦੇ ਆ। ਤੇ ਇੱਥੇ ਦੇਖੋ, ਲੋਕ ਕਣਕ ਵੀ ਚਾੜ੍ਹਦੇ ਆ। ਜਿਹੜੀ ਇੱਥੇ ਕਣਕ ਚੜ੍ਹਦੀ ਆ, ਲੋਕ ਮੁੜ ਕੇ ਉਹਨੂੰ ਵਾਪਸ ਲੈ ਜਾਂਦੇ ਆ। ਬਾਬਾ ਜੀ, ਖਿਡੌਣੇ ਕਾਹਦੇ ਟੰਗੇ ਵੇ ਆ?
ਹੈਂ ਜੀ?
ਆਹ ਖਿਡੌਣੇ।
ਇਹ ਕਿਹੜੇ ਲਿਆਉਂਦੇ ਨੇ ਬੁੜ੍ਹੀਆਂ।
ਹਾਂ।
ਉਹ ਟੰਗ ਜਾਂਦੇ ਆ ਬਾਬੇ ਦੀਆਂ।
ਜਿਹਨਾਂ ਦਾ ਨਿਆਣਾ ਨਿੱਕਾ ਹੁੰਦਾ ਆ?
ਹਾਂ।
ਅੱਛਾ ਜੀ।
ਹਾਂ, ਉਹ ਫਿਰ ਇੱਥੇ ਬੰਨ੍ਹ ਜਾਂਦੇ ਨੇ।
ਹਾਂ।
ਇਹ ਆਪਣੀਆਂ।
ਠੀਕ ਹੈ ਜੀ।
ਹਾਂ, ਬਾਬੇ ਦੀ ਜਗ੍ਹਾ ਤੇ।
ਓਕੇ। ਕਿਆ ਬਾਤ। ਦੋਸਤੋ, ਦੇਖ ਲਓ, ਇਹ ਇਤਿਹਾਸਿਕ ਜਗ੍ਹਾ ਆ, ਪੰਜਾਬ ਦੀ ਧਰਤੀ ਅਜਿਹੀ ਧਰਤੀ ਆ ਜਿੱਥੇ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਪਰਮਾਤਮਾ ਦੇ ਰੂਪ 'ਚ ਜਿਹੜੇ ਲੋਕ ਆ ਕੇ ਵਸੇ ਸੀਗੇ, ਉਹਨਾਂ ਦੀਆਂ ਸਮਾਧਾਂ ਬਣੀਆਂ ਹੋਈਆਂ ਆ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।